ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਕਿਰਪਾ ਹੈ ਬਾਬੇ ਦੀ, ਸ਼ੁਕਰ।
ਸਿਹਤਾਂ ਠੀਕ ਠਾਕ ਜੀ?
ਕਿਰਪਾ ਬਾਬੇ ਦੀ, ਸ਼ੁਕਰ ਆ ਉਹਦਾ।
ਚਲੋ ਵਧੀਆ। ਕਿੱਦਾਂ ਕੀ ਕਰੇ ਤੁਸੀਂ, NRI ਵੀਰ?
ਸ਼ੁਕਰ।
ਹਾਂ, NRI ਹੈ ਜੀ।
ਠੀਕ ਹੈ ਜੀ, ਕਿੱਥੋਂ ਜੀ?
ਅਮਰੀਕਾ ਤੋਂ ਆਏ ਹਾਂ।
ਚਲੋ ਬਹੁਤ ਵਧੀਆ ਗੱਲ ਆ ਜੀ। ਤੇ ਆਪਣਾ ਜਨਮ ਇੱਥੋਂ ਦਾ ਹੀ ਹੈ ਜੀ?
ਜਨਮ ਇੱਥੋਂ ਦਾ ਹੀ।
ਤੇ ਕਿੰਨਾ ਕੁ ਫਰਕ ਆ ਫਿਰ ਅਮਰੀਕਾ ਦਾ ਤੇ ਪੰਜਾਬ ਦਾ? ਮਾਹੌਲ ਕਿਵੇਂ ਆ ਉੱਥੇ?
ਯਾ
ਕੰਮਾਂ ਕਾਰਾਂ 'ਚ ਬਿਜੀ, ਇੱਥੇ ਥੋੜ੍ਹਾ ਜਿਹਾ।
ਕੰਮਾਂ ਕਾਰਾਂ ਦਾ ਉੱਥੇ ਸਾਰਾ ਬਿਜੀ ਹੋਣਾ ਹੀ ਪੈਂਦਾ ਉੱਥੇ।
ਠੀਕ ਹੈ ਜੀ।
ਕੰਮ ਕਰਨ ਹੀ ਜਾਂਦੇ ਪਹਿਲਾਂ ਤਾਂ ਆਪਾਂ ਉੱਥੇ। ਸਾਨੂੰ 15 ਸਾਲ ਹੋ ਗਏ ਆ।
ਤੁਹਾਨੂੰ ਗਿਆ ਨੂੰ?
ਹਾਂਜੀ। ਬਜ਼ੁਰਗ, ਹਾਂ, ਪਰਿਵਾਰ ਉੱਥੇ ਆ।
ਠੀਕ ਹੈ, ਪਰਿਵਾਰ ਉੱਥੇ ਹੀ ਆ?
ਪਹਿਲਾਂ ਬਜ਼ੁਰਗ ਗਏ ਸੀ, ਦੋਵੇਂ ਸਿਸਟਰਾਂ ਗਈਆਂ ਸੀ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਸਾਡੀ ਵਾਰੀ ਆਈ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੁਣ ਸਾਨੂੰ 15 ਸਾਲ ਹੋ ਗਏ ਆ।
ਠੀਕ ਹੈ ਜੀ।
ਕਿਰਪਾ ਮਹਾਰਾਜ ਦੀ, ਸ਼ੁਕਰ ਆ ਉਹਦਾ।
ਤੇ ਕਿੰਨੇ ਟਾਈਮ ਬਾਅਦ ਫਿਰ ਪਿੰਡ ਗੇੜਾ ਮਾਰ ਛੱਡਦੇ ਹੋ?
ਅਸੀਂ ਬਜ਼ੁਰਗ ਪਹਿਲਾਂ ਤਾਂ ਸਾਲ ਬਾਅਦ ਆ ਹੀ ਜਾਂਦੇ ਸੀ।
ਠੀਕ ਹੈ ਜੀ।
ਉਹਨਾਂ ਨੂੰ 2 ਸਾਲ ਹੋ ਗਏ ਆ ਐਕਸਪਾਇਰ ਹੋਇਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੁਣ ਅਸੀਂ ਗੁਰਬਖਸ਼ ਸਿੰਘ ਮੱਲੀ।
ਕੀ ਨਾਮ ਸੀ ਉਹਨਾਂ ਦਾ? ਸਰਦਾਰ ਗੁਰਬਖਸ਼ ਸਿੰਘ ਮੱਲੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਤੁਹਾਡਾ ਪਰਿਵਾਰ ਸਾਰਾ ਹੀ ਉੱਥੇ ਆ?
ਅਤੇ ਸਾਰਾ ਹੀ ਉੱਥੇ ਅਮਰੀਕਾ 'ਚ।
ਠੀਕ ਹੈ ਜੀ। ਅਮਰੀਕਾ ਦੇ ਵਿੱਚ। ਠੀਕ ਆ। ਤੇ ਇੱਥੇ ਫਿਰ ਤੁਸੀਂ ਹੁਣ ਕਿੰਨੇ ਸਾਲਾਂ ਬਾਅਦ ਆ ਜਾਂਦੇ ਹੋ ਜੀ?
ਹੁਣ ਆ ਹੀ ਜਾਈਦਾ ਸਾਲ ਬਾਅਦ, ਸਾਲ ਬਾਅਦ ਸਾਡਾ ਪਰਿਵਾਰ ਆਉਂਦਾ।
ਇੱਕ ਜੀ ਆਵੇ, ਦੋ ਜੀ ਆਵੇ, ਜਿੰਨੇ ਜਾਣੇ।
ਦੋ ਜੀ ਆਵੇ, ਹਾਂ।
ਠੀਕ ਹੈ ਜੀ।
ਆਉਂਦੇ ਆਉਂਦੇ ਆ, ਸਾਲ ਬਾਅਦ ਤਾਂ ਆਉਣਾ ਹੀ ਆ।
ਜ਼ਮੀਨ ਫਿਰ ਆਪਣੀ ਇੱਥੇ ਜ਼ਮੀਨ?
ਇੱਥੇ ਹੈਗੀ ਆ ਜ਼ਮੀਨ।
ਠੀਕ ਹੈ ਜੀ। ਘਰ ਬਾਰ ਬਣਾਇਆ ਸਾਰਾ ਕੁਛ?
ਸਾਰਾ ਸਾਰਾ ਕੁਝ ਇੱਥੇ ਹੈਗਾ।
ਠੀਕ ਹੈ ਜੀ। ਚਲੋ
ਜੀਰੇ ਵੀ ਹੈਗਾ, ਪਰ ਰਹਿੰਦੇ ਅਸੀਂ ਇੱਥੇ ਹੀ ਹਾਂ।
ਠੀਕ ਹੈ, ਬੜੀ ਚੰਗੀ ਗੱਲ ਆ।
ਭਰੱਪੀ ਜੀ।
ਠੀਕ ਹੈ ਜੀ।
ਹਾਂ,
ਪਿੰਡਾਂ ਦਾ ਮਾਹੌਲ ਫਿਰ ਤੁਹਾਨੂੰ ਵੈਸੇ?
ਇਹ ਤਾਂ ਬਾਹਲਾ ਚੰਗਾ ਜੀ। ਆਹ ਚੀਜ਼ ਨਹੀਂ ਮਿਲਦੀ, ਹੋਰ ਸਾਰਾ ਕੁਛ ਹੈਗਾ ਉੱਥੇ।
ਹੂੰ, ਸਾਰਾ ਕੁਝ ਹੈਗਾ ਉੱਥੇ।
ਨਾ ਆਹ ਭਰੱਪੀ ਨਹੀਂ ਮਿਲਦੀ ਜੀ, ਹੋਰ ਸਾਰਾ ਕੁਛ ਹੈਗਾ।
ਹਾਂ। ਹੂੰ ਹੂੰ।
ਸੁੱਖ ਵਾਲੀ ਤਾਂ ਉੱਥੇ ਵੀ ਗੱਲ ਪਰਾਂ, ਅਤੇ ਆਹ ਚੀਜ਼ ਨਹੀਂ ਮਿਲਦੀ।
ਠੀਕ ਹੈ।
ਹਾਂ, ਅਤੇ ਸਾਨੂੰ 15 16 ਸਾਲ ਹੋ ਗਏ ਗਿਆ ਨੂੰ, ਅਤੇ ਸੁਪਨੇ ਤਾਂ ਇੱਥੋਂ ਦੇ ਹੀ ਆਉਂਦੇ ਆ ਅਤੇ ਉੱਥੋਂ ਦੇ ਨਹੀਂ ਆਉਂਦੇ।
ਠੀਕ ਹੈ। ਹਾਂ, ਧਿਆਨ ਜਿੱਥੋਂ ਮਰਜ਼ੀ ਘੁੰਮ ਘੁਮਾ ਕੇ ਆਪਾਂ ਵਾਪਸ ਪਿੰਡ ਨੂੰ ਤਾਂ ਭਾਵੇਂ ਪੰਜਾਂ ਸਾਲਾਂ ਨੂੰ ਆਈਏ, 10 ਨੂੰ ਆਉਣਾ ਹੀ ਪੈਣਾ ਇੱਕ ਵਾਰੀ।
ਬਸ ਬਸ ਪਿੰਡ ਆਉਣਾ ਹੀ ਪੈਂਦਾ। ਜਨਮ ਭੂਮੀ ਜਿਹੜੀ ਹੈ ਹੀ ਇਹੋ ਜਿਹੀ ਚੀਜ਼ ਆ, ਇਹ ਅੰਦਰੋਂ ਨਹੀਂ ਨਿਕਲਦੀ।
ਹਾਂਜੀ। ਹਾਂਜੀ।
ਭਾਵੇਂ ਜਿੰਨਾ ਮਰਜ਼ੀ ਸੁੱਖ ਬਾਹਰ ਹੈਗਾ, ਪਰ ਇਹ ਨਹੀਂ ਨਿਕਲਦੀ ਅੰਦਰ।
ਹਾਂਜੀ। ਹੂੰ, ਠੀਕ ਹੈ। ਫਿਰ ਕਿੰਨਾ ਟਾਈਮ ਲਾ ਜਾਂਦੇ ਜਦੋਂ ਤੁਸੀਂ ਆਉਂਦੇ ਪਿੰਡ ਵਾਪਸ ਇੱਥੇ?
ਐਤਕੀ ਸਾਨੂੰ 5 ਮਹੀਨੇ ਹੋ ਗਏ ਆ, ਐਤਕੀ ਖੁੱਲ੍ਹਾ ਟਾਈਮ ਲੈ ਕੇ ਆਏ।
ਜਾਣ ਨੂੰ ਦਿਲ ਨਹੀਂ ਅਜੇ ਕੀਤਾ?
ਨਾ, ਨਹੀਂ, ਅਜੇ ਨਹੀਂ ਕੀਤਾ। ਹੁਣ ਆਖਿਆ ਸੀ ਕਾਕੇ ਨੂੰ ਲੈ ਦੇ ਟਿਕਟਾਂ,
ਠੀਕ ਆ।
ਅਤੇ ਹੁਣ ਜਾਵਾਂਗੇ ਮੇਰਾ ਖਿਆਲ ਸ਼ਾਇਦ 5 ਤਰੀਕ ਨੂੰ।
ਠੀਕ ਠੀਕ ਹੈ। ਚਲੋ ਠੀਕ ਹੈ ਜੀ।
ਸ਼ਾਇਦ 5 ਤਰੀਕ ਨੂੰ ਚਲੇ ਜਾਈਏ ਹੁਣ, ਅਜੇ ਟਿਕਟਾਂ ਲਈਆਂ ਨਹੀਂ ਅਜੇ।
ਠੀਕ ਹੈ ਜੀ।
ਐਤਕੀ ਇੱਕ ਪਾਸਿਓਂ ਟਿਕਟ ਲੈ ਕੇ ਆਏ ਸੀ।
ਠੀਕ ਹੈ ਜੀ।
ਅਤੇ ਕਿਰਪਾ ਬਾਬੇ ਦੀ, ਇੱਥੇ ਜੀਅ ਲੱਗਾ।
ਚਲੋ ਵਧੀਆ, ਚੰਗੀ ਗੱਲ ਆ। ਤੇ ਕਰੋਨਾ ਕਰੋਨਾ ਕਿਵੇਂ ਫਿਰ ਉੱਥੇ ਕੰਮ ਚੱਲਿਆ?
ਹਾਂਜੀ।
ਇੱਧਰ ਤਾਂ ਬੜਾ।
ਕੰਮ ਉੱਥੇ ਚੱਲੀ ਗਿਆ ਕੰਮ ਉੱਥੇ।
ਹੂੰ।
ਸਾਡੇ ਜਿਹੜੇ ਸ਼ਹਿਰ ਆ ਨਾ, ਉਹ ਖੁੱਲ੍ਹੇ ਜਿਹੇ ਆ, ਪੇਂਡੂ ਮਾਹੌਲ ਵਾਂਗੂ ਹੀ।
ਕਿਹੜਾ ਸ਼ਹਿਰ ਆਪਣਾ ਉੱਥੇ ਜੀ?
ਅਸੀਂ ਦੋ ਸ਼ਹਿਰਾਂ 'ਚ ਰਹਿੰਦੇ ਹਾਂ। ਇੱਕ ਤਾਂ ਵੈਨਕੂਵਰ ਆ ਵਾਸ਼ਿੰਗਟਨ ਦੇ ਵਿੱਚ, ਅਤੇ ਇੱਕ ਵਾਸ਼ਿੰਗਟਨ ਦੇ ਵਿੱਚ ਹੈਗਾ ਟਰਾਈ ਸਿਟੀ, ਰਿਚਲੈਂਡ, ਕੈਨਮਿਕ, ਇੱਕ ਉੱਥੇ ਰਹਿੰਦੇ ਅਸੀਂ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ ਸਰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੋ ਕਾਕੇ ਆ, ਅੱਡੋ ਅੱਡੀ ਬਿਜ਼ਨਸ ਆ, ਅਤੇ ਬਿਜ਼ਨਸ ਭਾਵੇਂ ਇਕੱਠੇ ਹੀ ਆ, ਪਰ ਅੱਡੋ ਅੱਡੀ ਉਵੇਂ ਚੱਲੀ ਜਾਂਦੇ, ਉਵੇਂ ਚੱਲੀ ਜਾਂਦਾ ਕੰਮ।
ਹੂੰ ਹੂੰ ਹੂੰ। ਚਲੋ ਆਹੋ, ਚਲੋ ਕੰਮ ਜਿਵੇਂ ਜਿਵੇਂ ਕਿ ਸੈਟਿੰਗ ਹੋ ਗਈ ਉਵੇਂ ਹੋ ਗਏ।
ਠੀਕ ਆ, ਕਿਰਪਾ ਦੀ ਬਾਬਾ, ਸ਼ੁਕਰ ਆ ਉਹਦਾ ਦਾਤੇ ਦਾ।
ਠੀਕ ਆ। ਠੀਕ ਆ। ਚਲੋ ਮਹਾਰਾਜ ਦੀ ਕਿਰਪਾ ਚਾਹੀਦੀ, ਸੰਤੁਸ਼ਟੀ ਹੋਣੀ ਚਾਹੀਦੀ ਆ, ਸਿਹਤ ਤੰਦਰੁਸਤ ਹੋਣੀ ਚਾਹੀਦੀ ਆ, ਬਾਕੀ ਕੰਮ ਕਾਰ ਤਾਂ ਚੱਲਦੇ ਹੀ ਰਹੇ।
ਹਾਂ, ਸੰਤੁਸ਼ਟੀ ਬਸ ਬਸ ਕੰਮ ਤਾਂ ਚੱਲੇ ਹੀ ਰਹਿਣੇ ਆ। ਜੇ ਸਿਹਤ ਠੀਕ ਆ, ਫਿਰ ਸਭ ਕੁਝ ਠੀਕ ਆ।
ਕੋਈ ਕੋਈ ਵਾਧਾ ਕੋਈ ਘਾਟਾ, ਇਹ ਤਾਂ ਚੱਲੀ ਹੀ ਜਾਣੇ।
ਉਹ ਤਾਂ ਚੱਲੀ ਜਾਣੇ, ਜਿੰਨਾ ਚਿਰ ਜ਼ਿੰਦਗੀ ਉਹਦਾ ਚੱਲੀ ਜਾਣਾ ਕੰਮ।
ਹੂੰ ਹੂੰ ਹੂੰ। ਠੀਕ ਹੈ ਜੀ।
ਤੇ ਕਿਰਪਾ ਬਾਬੇ ਦੀ, ਸ਼ੁਕਰ ਆ ਉਹਦਾ, ਧੰਨਵਾਦ ਉਹਦਾ ਜਿਹਨੇ ਸੁੱਖ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ। ਥੋੜ੍ਹਾ ਜਿਹਾ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਚਲੋ ਤੁਸੀਂ ਪੁਰਾਣੇ ਗਏ ਹੋ, ਪਰਿਵਾਰ ਵੀ ਪੁਰਾਣੇ ਗਏ ਆਪਣੇ, ਤੇ ਜਿਹੜੀ ਨਵੀਂ ਪੀੜ੍ਹੀ ਜਾ ਰਹੀ ਆ, ਕੁਛ ਥੋੜ੍ਹੀ ਨਵੀਂ ਪੀੜ੍ਹੀ ਜਾ ਕੇ ਖਰਾਬ ਹੁੰਦੀ ਪਈ ਆ ਜਾਂ ਆਪ ਆਪਣੇ ਆਪ ਹੀ ਹੋ ਰਹੀ ਜਾਂ ਖਰਾਬ ਕਰਦੀ ਪਈ ਲੋਕਾਂ ਨੂੰ ਜਾ ਕੇ ਕੁਛ ਨਵੀਂ?
ਇਉਂ ਸਾਰਾ ਕੁਛ ਹੀ, ਜਿਹਨੇ ਦਾ ਕੰਮ ਕਰਨਾ ਉਹਨੂੰ ਕੰਮ ਮਿਲ ਵੀ ਜਾਂਦਾ, ਇਉਂ ਨਹੀਂ ਵੀ ਕੰਮ ਉੱਥੇ ਹੈ ਨਹੀਂ ਗਾ।
ਠੀਕ ਹੈ ਜੀ। ਹਾਂਜੀ।
ਅਤੇ ਪਰ ਨਵੀਂ ਪੀੜ੍ਹੀ ਨੇ ਇੱਥੇ ਕੁਛ ਕੀਤਾ ਨਹੀਂ ਗਾ।
ਠੀਕ ਹੈ।
ਇਹ ਆਂਦੇ ਖਨੀ ਉੱਥੇ ਜਾ ਕੇ ਝਾੜਨੇ ਹੀ ਪੈਂਦੇ ਆ ਕਿਤੇ ਰੁੱਖਾਂ ਤੋਂ, ਉਹ ਕੰਮ ਹੈ ਨਹੀਂ ਗਾ।
ਹਾਂਜੀ ਹਾਂਜੀ। ਕੰਮ ਤਾਂ ਕਰਨਾ ਹੀ ਪੈਣਾ।
ਕੰਮ ਕਰਨਾ ਪੈਣਾ।
ਹਾਂ।
ਪਹਿਲਾਂ ਤਾਂ ਜੇ ਜਿਹਾ ਕੰਮ ਮਿਲਦਾ ਉਹ ਕਰਨਾ ਹੀ ਪੈਣਾ।
ਹੂੰ। ਠੀਕ ਹੈ।
ਇਹ ਨਹੀਂ ਗੱਲ ਬਈ ਉਸ ਤਰ੍ਹਾਂ ਨਹੀਂ ਕੰਮ ਬਣਦਾ, ਇੱਥੋਂ ਵਾਲਾ ਕੰਮ ਹੈ ਨਹੀਂ ਵੀ ਵਿਹਲਾ ਬਹਿ ਕੇ ਮੌਜ ਕਰੂਗਾ, ਕੰਮ ਤਾਂ ਕਰਨਾ ਹੀ ਪੈਣਾ ਉੱਥੇ।
ਹੂੰ। ਮਤਲਬ ਕਿ ਡਿਊਟੀ ਡਿਊਟੀ ਆ, ਸਵੇਰੇ ਸੁਬਾਹ ਉੱਠਣਾ ਤੇ ਉੱਠਣਾ ਹੀ ਉੱਠਣਾ।
ਡਿਊਟੀ ਡਿਊਟੀ ਹੈ, ਉੱਠਣਾ ਹੀ ਉੱਠਣਾ।
ਇਹ ਨਹੀਂ ਇੱਥੇ ਮੰਮੀ ਕੋਈ ਨਹੀਂ, 9 ਵਜੇ ਉਠਾ ਦੀ, ਜਾਵਾਂਗੇ, ਕੋਈ ਨਹੀਂ।
ਨਾ ਨਾ, ਇੱਥੇ ਤਾਂ ਹੁਣ ਮੰਮੀ ਨੂੰ ਆਵਾਜ਼ਾਂ ਮਾਰਦੇ ਚਾਹ ਫੜਾ ਦੇ, ਅਤੇ ਉੱਥੇ ਆਪ ਬਣਾਉਣੀ ਆ, ਆਪ ਹੀ ਰੋਟੀ ਪਕਾਉਣੀ ਆ।
ਹੂੰ। ਸਾਰਾ ਕੰਮ ਆ। ਹੂੰ।
ਉੱਥੇ ਕੰਮ ਤਾਂ ਔਖਾ, ਹੁਣ ਥੋੜ੍ਹਾ ਜ਼ਿਆਦਾ ਔਖਾ, ਮਹਿੰਗਾਈ ਇੱਥੋਂ ਵਾਂਗੂ ਹੀ ਉਹ ਉੱਥੇ ਹੋ ਗਈ ਹੈ।
ਹੂੰ। ਜ਼ਿਆਦਾ ਹੋ ਗਈ ਹੁਣ।
ਹਾਂ, ਮਹਿੰਗਾਈ ਜ਼ਿਆਦਾ ਹੋ ਗਈ।
ਠੀਕ ਆ।
ਹਾਂ,
ਠੀਕ ਆ।
ਹੋਰ
ਤੇ ਕਈ ਜਿਹੜੇ, ਚਲੋ ਤੁਹਾਡਾ ਤਜਰਬਾ ਵੀ ਬਹੁਤ ਜ਼ਿਆਦਾ ਵਾ, ਤੁਸੀਂ ਬਾਹਰ ਵੀ ਰਹੇ ਹੋ, ਪਰਿਵਾਰ ਵੀ ਆਪਣੇ ਬਾਹਰ ਆ, ਕਿ ਜਿਨ੍ਹਾਂ ਦਾ ਚਲੋ ਆਪਣੇ ਇੱਥੇ ਹੁਣ ਕੰਮ ਕਰ ਉਸ ਸਮੇਂ ਦੇ ਵਿੱਚ ਚਲੋ ਇੱਕ ਮਾਹੌਲ ਬਣ ਜਾਂਦਾ ਕਿ ਆਪਾਂ ਬਾਹਰ ਜਾਣਾ ਵਾ, ਤੁਸੀਂ ਹੁਣ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜੇ ਆਪਣੇ ਕੋਲ ਇੱਥੇ ਕੋਈ ਚਾਰ ਟੱਕ ਹੈਗੇ ਆ?
ਬਾਹਰ ਜਾਣਾ, ਹਾਂ। ਜੇ ਆਪਾਂ ਹੁਣ ਜ਼ਿਮੀਂਦਾਰਾ ਆਪਾਂ ਕਰਦੇ ਹਾਂ, ਜਿਹਦੇ ਕੋਲ 10 ਕਿੱਲੇ ਹੈਗੇ ਨਾ, ਉਹਨੂੰ ਨਹੀਂ ਜਾਣਾ ਚਾਹੀਦਾ ਇਸ ਟਾਈਮ 'ਤੇ।
ਹਾਂਜੀ। ਹੂੰ। ਠੀਕ ਆ।
ਹੁਣ ਜਿਹੜਾ ਅੱਜ ਬੰਦਾ ਜਾਂਦਾ, ਭਾਵੇਂ ਦੋਵੇਂ ਜੀਅ ਚਲੇ ਜਾਣ, ਉਹਨਾਂ ਤੋਂ ਘਰ ਦੀਆਂ ਕਿਸ਼ਤਾਂ ਨਹੀਂ ਲਹਿੰਦੀਆਂ।
ਹਾਂਜੀ। ਹਾਂਜੀ। ਹੂੰ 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 ਹੂੰ।
30 ਸਾਲਾਂ 'ਚ ਘਰ ਹੀ ਬਣਨਾ, ਹੋਰ ਨਹੀਂ ਕੁਛ ਬਣਨਾ ਉਹਨਾਂ ਦਾ।
ਠੀਕ ਆ।
ਹੋਰ ਜੋ ਕੁਛ ਮਰਜ਼ੀ ਆਖੀਏ, ਜੇ ਅਸੀਂ ਆਨੇ ਨਾ ਜਾਓ, ਅਗਲਾਂ ਦਾ ਆਪ ਚਲੇ ਗਏ ਤਾਂ ਸਾਨੂੰ ਸਾਨੂੰ ਰੋਕਦੇ ਆ ਨਾ।
ਆਪ ਚਲੇ ਗਏ, ਸਾਨੂੰ ਰੋਕਦੇ ਆ, ਉਹੀ ਮੈਂ ਤਾਂ ਹੀ ਤੁਹਾਨੂੰ ਪੁੱਛਿਆ ਨਾ।
ਤੇ ਹੁਣ 30 ਸਮੇਂ ਸਮੇਂ ਦੀ ਗੱਲ ਆ।
ਸਮੇਂ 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 ਦੀ ਗੱਲ ਹੈ ਨਾ। ਹੂੰ।
ਜਿਹੜਾ 10 ਸਾਲ ਪਹਿਲਾਂ ਚਲਾ ਗਿਆ, ਉਹ ਪੈਰ ਲਾ ਗਿਆ, ਉਦੋਂ ਸਸਤਾ ਸੀ, ਬਿਜ਼ਨਸ ਸਸਤੇ ਸੀ।
ਹੂੰ। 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 ਹਾਂਜੀ।
ਜਿਹੜਾ ਬਿਜ਼ਨਸ ਅਸੀਂ ਅੱਜ ਤੋਂ 10 ਸਾਲ ਪਹਿਲਾਂ 4 ਲੱਖ ਦਾ ਲਿਆ, ਉਹ 50 ਲੱਖ ਦਾ ਹੋ ਗਿਆ।
ਹੂੰ। ਹੂੰ।
ਇੰਨਾ ਫਰਕ ਪੈ ਗਿਆ ਅਤੇ ਇੰਨੀ ਕਿਸ਼ਤ ਦੇਣੀ ਬੜੀ ਔਖੀ ਹੈ।
ਹੂੰ। ਹੂੰ।
ਅਤੇ ਜਿਹੜਾ 10 ਸਾਲ ਪਹਿਲਾਂ ਚਲਾ ਗਿਆ ਉਹ ਪੈਰ ਲਾ ਗਿਆ, ਪਰ ਜਿਹੜਾ ਅੱਜ ਜਾਂਦਾ ਨਾ ਬੱਚਾ, ਉਹਨੂੰ ਔਖਾ ਕੰਮ।
ਹੂੰ। ਜਾਂ ਤਾਂ ਜਿੰਦਾ ਕੋਈ ਸੈਟਲ ਅਪ ਉੱਧਰ ਹੈ ਆ, ਉਹ ਤਾਂ ਚਲੋ ਅੱਗੋਂ ਅਗਰ ਕੈਚ ਕਰ ਲੈਂਦਾ ਥੋੜ੍ਹਾ ਜਿਹਾ, ਹਨਾ।
ਉਹ ਤਾਂ ਚਲੋ ਉਹ ਤਾਂ ਕੈਚ ਕਰ ਲੈਂਦਾ, ਅਤੇ ਨਵੇਂ ਬੰਦੇ ਨੂੰ ਔਖਾ ਔਖਾ।
ਹੂੰ। ਪੈਰ ਲੱਗਣੇ ਔਖੇ ਆ।
ਮਹਿੰਗਾਈ ਹੋ ਗਈ ਇੱਥੇ, ਘਰ ਮਹਿੰਗੇ ਹੋ ਗਏ, ਫਿਰ ਰੈਂਟ ਬਹੁਤ ਆ।
ਹੂੰ। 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 ਮਤਲਬ ਕਿ ਕੋਈ ਆਪਦਾ ਕੰਮ ਕਾਰ ਜੇ ਇੱਧਰ ਚਲਾ ਸਕਦਾ, ਬੰਦੇ ਦੀ ਮਿਹਨਤ ਹੈਗੀ ਆ ਤਾਂ ਇੱਥੇ ਕਰੇ।
ਇੱਥੇ ਇੱਥੇ ਵੀ ਕਰ ਸਕਦਾ ਬੰਦਾ, ਜਿਹਦੇ ਕੋਲ 10 ਸਿਆੜ ਹੈਗੇ ਆ।
ਹੂੰ। ਕਿਉਂਕਿ ਅੱਜ ਤੋਂ 10-20 ਸਾਲ ਪਹਿਲਾਂ ਤੇ ਚਲੋ ਲੋਕਾਂ ਦਾ ਧਿਆਨ ਹੀ ਨਹੀਂ ਹੈਗਾ ਸੀ ਕੰਮ ਕਾਰ, ਅਗਲੇ ਇੱਕ ਚਲੋ ਬਾਹਰ ਜਾਂਦੇ ਯਾਰ, ਹਨਾ, ਕੋਈ ਨਿੱਕੇ ਦੇਸ਼ ਚਲੇ ਗਿਆ, ਕੋਈ ਵੱਡੇ।
ਧਿਆਨ ਨਹੀਂ। ਹਾਂ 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 ਹਾਂ, ਹਰ ਤਰ੍ਹਾਂ ਦਾ ਬਿਜ਼ਨਸ, ਜਿਹੜਾ ਬੰਦਾ ਪੜ੍ਹਿਆ ਇੱਥੇ ਕੰਮ ਚਲਾ ਸਕਦਾ, ਪਹਿਲੀ ਗੱਲ ਨਹੀਂ
ਹੁਣ ਤਾਂ ਇੱਥੇ ਬਿਜ਼ਨਸ ਹੀ ਹਰ ਤਰ੍ਹਾਂ ਦਾ ਖੁੱਲ੍ਹ ਗਿਆ। ਹੂੰ। ਹੁਣ ਮੰਨ ਲਓ ਕਿ ਤੁਹਾਡੀ ਤਾਂ ਇੱਕ ਮਜਬੂਰੀ ਬਣ ਚੁੱਕੀ, ਤੁਸੀਂ ਉੱਧਰ ਵੀ ਬਿਜ਼ਨਸ ਖੋਲ੍ਹੀ ਬੈਠੇ ਹੋ, ਨਹੀਂ ਤੇ ਤੁਹਾਡਾ ਅੰਦਰੋਂ 80% ਦਿਲ ਕਰਦਾ ਨਾ ਕਿ ਯਾਰ ਪੰਜਾਬ ਜਾ ਕੇ ਬਿਜ਼ਨਸ ਕਰੀਏ।
ਨਾ ਵੀ ਇੱਥੇ ਰਹੀਏ, ਹਾਂ ਇੱਥੇ ਰਹੀਏ।
ਪਰ ਹੁਣ ਆਪਾਂ ਇੰਨੇ ਲੱਖਾਂ ਕਰੋੜਾਂ ਰੁਪਏ ਉੱਧਰ ਵੀ ਲਾਈ ਬੈਠੇ ਹਾਂ, ਤੇ ਆਪਾਂ ਉੱਧਰੋਂ ਇੱਧਰ ਆਉਣਾ ਮੁਸ਼ਕਲ ਹੋ ਜਾਂਦਾ।
ਹਾਂ ਹਾਂ, ਉੱਧਰੋਂ ਆ ਨਹੀਂ ਹੁਣ, ਉੱਧਰੋਂ ਸਾਨੂੰ ਤਾਂ ਆਉਣਾ ਬਹੁਤ ਮੁਸ਼ਕਲ ਆ।
ਹਾਂ।
ਹੂੰ, ਦਿਲ ਤਾਂ ਕਰਦਾ।
ਨਹੀਂ ਤਾਂ ਦਿਲ ਤਾਂ ਇਹੀ ਕਰਦਾ ਕਿ ਪੰਜਾਬ 'ਚ ਖੋਲ੍ਹ ਲਈਏ, ਕਰਦਾ ਨਾ।
ਜ਼ਰੂਰ ਜ਼ਰੂਰ।
ਹੂੰ।
ਇਹ ਚੱਕਰ ਆ ਜੀ। ਠੀਕ ਹੈ ਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਤੇ ਆਸ ਕਰਦੇ ਜਦੋਂ ਆਉਂਦੇ ਸਮੇਂ ਆਪਾਂ ਫੇਰ ਜਲਦੀ ਮਿਲੀਏ ਤੇ ਫੇਰ ਤੁਸੀਂ ਬਾਹਰੋਂ ਆਓ ਤੇ ਅਸੀਂ ਫੇਰ ਮਿਲੀਏ ਤੁਹਾਨੂੰ।
ਠੀਕ ਹੈ, ਧੰਨਵਾਦ ਜੀ ਆਇਆਂ ਨੂੰ। ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਧੰਨਵਾਦ, ਸਤਿ ਸ਼੍ਰੀ।
ਠੀਕ ਹੈ ਜੀ।